ਅੱਜ ਦੇ ਮੇਲੇ ਦਾ ਬੈਸਟ ਜਾਫੀ, ਲਾਓ ਖਾਂ ਅੰਦਾਜ਼ਾ। ਚਾਰ ਟੱਚ, ਤਿੰਨ ਜੱਫੇ, ਕਾਲੇ ਸੰਘਿਆਂ ਦਾ ਸਣੀ ਬੁਲਟ ਦਾ ਜੇਤੂ ਬਣ ਗਿਆ। ਸਣੀ ਨੇ ਤਾੜੀਆਂ ਮਾਰਿਓ ਜ਼ੋਰਦਾਰ। ਕਾਲੇ ਸੰਘਿਆਂ ਵਾਲਾ ਕਹਿੰਦੇ ਇੱਕ ਬੁਲਟ ਜਿੱਤ ਗਿਆ ਸੰਘੇੜਿਆਂ ਦੇ ਮੇਲੇ ਤੋਂ। ਸਣੀ ਕਾਲੇ ਸੰਘਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਰੇਡਰਾ ਰੇਡਰਾ ਦੱਸੋ ਜੀ ਕਿਹੜਾ? ਕੱਲ ਨੂੰ ਬੁਰਜ ਹਰੀ ਦੇ ਵਿੱਚ ਲਾਸਟ ਦੇ ਨਾਲ ਨਿਰਵੈਰ ਸਰਪੰਚ ਵੀਰ ਕਹਿੰਦਾ।
ਆ ਆ ਦਿਓ ਜੀ ਸਮਾਂ।
ਹਾਂਜੀ।
ਬੂਰੀਏ ਸੀਸਰ ਨੇ ਨੌਂ ਰੇਡਾਂ ਪਾਈਆਂ ਤੇ ਸੱਤ ਲਏ ਐ। ਅਮਰਤਨਾਥ ਨੇ ਨੇ ਆ ਪਾਈਆਂ। ਆ ਮਾਈਕ ਵਾਲੇ ਨੂੰ ਬੇਨਤੀ ਆ, ਕੱਟ ਜਾ ਮਾਰਦਾ ਭਰਾ ਬਣ ਕੇ। ਅੱਠ ਰੇਡਾਂ ਪਾਈਆਂ ਤੇ ਛੇ ਨੰਬਰ ਲਿਆ ਛੋਟੇ ਨਾਥ ਨੇ। ਇੰਦਰਜੀਤ ਸਿੰਘ ਬਣੀ ਸਮਾਣਾ, ਨੌਂ ਰੇਡਾਂ ਪਾਈਆਂ, ਇੱਕ ਜੱਫਾ ਲੱਗਿਆ। ਅੱਜ ਦੇ ਮੇਲੇ ਦਾ ਬੈਸਟ ਰੇਡਰ ਇੰਦਰਜੀਤ ਸਿੰਘ ਬਣੀ ਸਮਾਣਾ। ਬਣੀ ਲਈ ਵੀ ਤਾੜੀਆਂ ਮਾਰੋ ਜ਼ੋਰਦਾਰ। ਬਣੀ ਸਮਾਣਾ ਬੈਸਟ ਰੇਡਰ ਤੇ ਸਨੀ ਕਾਲੇ ਸੰਘਿਆਂ ਦਾ ਬੈਸਟ ਜਾਫੀ।
ਵਾਹ ਜੀ ਵਾਹ।
ਸਾਡੇ ਦਲਜੀਤ ਸਿੰਘ ਜੀਆਂ ਨੂੰ।
ਯਾਰ ਸਾਜ ਵਾਲੇ ਵੀਰਾਂ ਨੂੰ ਬੇਨਤੀ, ਰਿਜ਼ਲਟ ਬੋਲਣਾ ਤੇ ਯਾਰ ਜ਼ਰੂਰ। ਅੱਜ ਦੇ ਕਬੱਡੀ ਕੱਪ ਦਾ ਬੈਸਟ ਜਾਫੀ ਜੱਗੂ ਹਾਕਮ ਵਾਲੀਆ, ਪੰਦਰਾਂ ਟੱਚ ਪੰਜ ਜੱਫੇ। ਛੋਟਾ ਟਾਰਜਨ ਗਿਆਰਾਂ ਟੱਚ ਪੰਜ ਜੱਫੇ। ਵਾਹਿਗੁਰੂ ਸੀਚੇ ਵਾਲੀਏ ਦੇ ਬਾਰਾਂ ਟੱਚ ਛੇ ਜੱਫੇ। ਵਾਹਿਗੁਰੂ ਸੀਚੇ ਵਾਲੀਆ ਅੱਜ ਦੇ ਕਬੱਡੀ ਕੱਪ ਦਾ ਬੈਸਟ ਜਾਫੀ। ਕਪੂਰਥਲੇ ਨੂੰ ਗਿਆ ਸੀਚੇਵਾਲ ਨੂੰ। ਵਾਹਿਗੁਰੂ ਸੀਚੇ ਵਾਲੀਆ ਬੈਸਟ ਜਾਫੀ। ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ, ਬਾਈ ਕਬੱਡੀਆਂ, ਉੱਨੀ ਨੰਬਰ ਦੀਪ ਬੁਰਜੀ।
ਅਜੇ ਨੂੰ ਬਾਰੇ ਮਾਰੀ ਤੇ ਕਹਿੰਦੇ ਘੋੜੇ ਦਾ ਸਪਾਂਸਰ।